ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਪੂਰੇ ਮਾਝੇ ਅੰਦਰ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸ਼ਹਿਰਾ ਬੜੀ ਭਾਈਚਾਰਕ ਸਾਂਝ ਨਾਲ ਛੋਟੇ ਵੱਡੇ ਕਸਬਿਆਂ ਅਤੇ ਵੱਡਿਆਂ ਸ਼ਹਿਰਾਂ ਅੰਦਰ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਮਨਾਇਆ ਗਿਆ। ਬੇਸ਼ੱਕ ਹੜ੍ਹਾਂ ਦਾ ਪ੍ਰਭਾਵ ਵੀ ਇਸ ਤਿਉਹਾਰ ਤੇ ਪਿਆ, ਪਰ ਫਿਰ ਵੀ ਬੜੀ ਭਾਈਚਾਰਕ ਸਾਂਝ ਨਾਲ ਇਹ ਤਿਉਹਾਰ ਮਨਾਇਆ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਤੇ ਅੱਜ ਇਸ ਗੱਲ ਦੀ ਖੁਸ਼ੀ ਵੀ ਹੈ, ਅੱਜ ਸਾਰੇ ਆਪਾਂ ਭੈਣ ਭਰਾ ਇਕੱਠੇ ਹੋ ਕੇ ਇਹ ਜਿਹੜਾ ਦਿਹਾੜਾ ਮਨਾ ਰਹੇ ਆ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਆਪਾਂ ਸਦਾ ਹੀ ਜਿਹੜੇ ਸਾਡੇ ਅਵਤਾਰ ਹੈ, ਉਹਨਾਂ ਦੇ ਦਿਨ, ਉਹਨਾਂ ਦੇ ਦਿਹਾੜੇ ਰਲ ਮਿਲ ਕੇ ਇਸੇ ਤਰ੍ਹਾਂ ਮਨਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਪਵਨ ਕੁਮਾਰ ਜੀ ਬੇਦੀ, ਵਾਈਸ ਚੇਅਰਮੈਨ, ਸਾਡੇ ਕੋਲ ਪਹੁੰਚੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਏ ਹੋਏ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਬਾ ਅਸ਼ਵਨੀ ਅਰੋੜਾ ਜੀ ਔਰ ਸਮਿਆਂਸ਼ ਅਰੋੜਾ ਜੀ ਦਾ ਵੀ ਧੰਨਵਾਦ ਕਰਦੇ ਹਾਂ। ਸਮਿਆਂਸ਼ ਅਰੋੜਾ ਜਿਹੜੇ ਕਿ ਲਗਾਤਾਰ ਸਾਡੇ ਕੋਲ ਰਾਮਲੀਲਾ ਵੇਖਣ ਆਉਂਦੇ ਰਹੇ ਨੇ, ਉਹ ਅੱਜ ਵੀ ਸਾਡੇ ਕੋਲ ਪਹੁੰਚੇ ਨੇ, ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ।
ਮੈਂ ਸਮੁੱਚੀ ਖੇਮਕਰਨ ਦੀ ਨਗਰ ਪ੍ਰਧਾਨ ਖੇਮਕਰਨ ਮਨੀਸ਼ ਦਾ ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਵੀ ਸਾਡੇ ਖੇਮਕਰਨ ਦੀ ਸਾਰੀ ਟੀਮ ਆਈ ਸਾਡੇ ਕੋਲ ਪਹੁੰਚੀ ਹੈ, ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਚੱਲ ਗਿਆ ਤੂੰ ਸੇਵਕ, ਸੇਵਕ ਭੱਜ ਕੇ ਨਾਲ ਚੱਲ ਜਾਂਦੇ।
ਜਿਹੜਾ ਇਹ ਦੁਸਹਿਰੇ ਦਾ ਤਿਉਹਾਰ ਆ, ਯੁੱਗਾਂ ਤੋਂ ਇਸੇ ਤਰ੍ਹਾਂ ਹੀ ਲੋਕ ਹਰ ਸਾਲ ਜਿਹੜੀ ਰਾਵਣ ਦਾ, ਕੁੰਭਕਰਨ ਦਾ, ਮੇਘਨਾਥ ਦੇ ਪੁਤਲੇ ਫੂਕ ਕੇ ਇਹ ਤਿਉਹਾਰ ਮਨਾਉਂਦੇ ਆ। ਤੇ ਇਹ ਤੋਂ ਇਹੋ ਸਾਬਤ ਹੁੰਦਾ, ਜਦੋਂ ਕੋਈ ਵੀ ਬਦੀ ਕਰਦਾ ਆ, ਗਲਤ ਕੰਮ ਕਰਦਾ ਆ, ਇਨਸਾਨੀਅਤ ਦੇ ਉਲਟ ਕੰਮ ਕਰਦਾ, ਤੇ ਉਹਦਾ ਅੰਤ ਇਸੇ ਤਰ੍ਹਾਂ ਹੁੰਦਾ ਵਾ। ਭਾਵੇਂ ਰਾਵਣ ਦਾ ਕਈ ਸੌ ਸਾਲ ਪਹਿਲਾਂ ਅੰਤ ਹੋ ਗਿਆ, ਪਰ ਉਹਦਾ ਅੰਤ ਹਰ ਸਾਲ ਇਸ ਤਰ੍ਹਾਂ ਇਹਨਾਂ ਦੇ ਪੁਤਲੇ ਸਾੜ ਕੇ, ਫੂਕ ਕੇ ਫੇਰ ਵਿਖਾਇਆ ਜਾਂਦਾ ਲੋਕਾਂ ਨੂੰ। ਤੇ ਇਹ ਤੋਂ ਇਹੋ ਸੇਧ ਮਿਲਦੀ ਆ, ਜਿਹੜੇ ਚੰਗੇ ਕੰਮ ਕਰਦੇ ਆ ਇਨਸਾਨ, ਉਹਨਾਂ ਦਾ ਰਹਿੰਦੀ ਦੁਨੀਆ ਤੱਕ ਲੋਕ ਨਾਂ ਲੈਂਦੇ ਆ। ਜਿਹੜੇ ਗਲਤ ਕੰਮ ਕਰਦੇ ਆ, ਉਹਨਾਂ ਦਾ ਜੇ ਨਾਂ ਲਿਆ ਵੀ ਜਾਵੇ ਤੇ ਉਹ ਗਲਤ ਕੰਮ ਦੇ ਵਿੱਚ ਨਾਂ ਲਿਆ ਜਾਂਦਾ ਵਾ, ਉਹਨਾਂ ਦਾ ਬਦੀ ਦੇ ਵਿੱਚ ਨਾਂ ਲਿਆ ਜਾਂਦਾ, ਉਹਨਾਂ ਲੋਕਾਂ ਨੂੰ ਦੁਰਕਾਰਿਆ ਹੀ ਜਾਂਦਾ ਸਮਾਜ ਦੇ ਵਿੱਚੋਂ। ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਨਸਾਨੀਅਤ ਦਾ ਭਲਾ ਕਰਨਾ ਚਾਹੀਦਾ, ਚੰਗੇ ਕਰਮ ਕਰਨੇ ਚਾਹੀਦੇ ਆ। ਅੱਜ ਸਾਡਾ ਸਾਰਾ ਹੀ ਇੱਥੇ ਪੁਲਿਸ ਪ੍ਰਸ਼ਾਸਨ, ਡੀਐਸਪੀ ਪੱਟੀ, ਸਾਰੇ ਸਾਡੇ ਥਾਣਿਆਂ ਦੇ ਐਸਐਚਓ ਸਾਹਿਬ, ਸਾਰੇ ਚੌਕੀਆਂ ਦੇ ਇੰਚਾਰਜ ਤੇ ਸਾਰਾ ਹੀ ਪੁਲਿਸ ਪ੍ਰਸ਼ਾਸਨ ਪੱਟੀ ਹਲਕੇ ਦਾ ਮੌਜੂਦ ਸੀ। ਸਾਰਿਆਂ ਨੂੰ ਹੀ ਇਹੋ ਹੀ ਡਾਇਰੈਕਸ਼ਨ ਕੀਤੀ ਆ ਵੀ ਜਿਹੜਾ ਇਹ ਦੁਸਹਿਰੇ ਦਾ ਤਿਉਹਾਰ ਆ, ਜਿਵੇਂ ਬਦੀ ਤੇ ਨੇਕੀ ਦੀ ਜਿੱਤ ਆ, ਉਸੇ ਤਰ੍ਹਾਂ ਹੀ ਆਪਾਂ ਬਦੀ ਖਤਮ ਕਰਨੀ ਆ। ਸਮਗਲਰ, ਗੈਂਗਸਟਰ ਤੇ ਜਿਹੜੇ ਲੁਟੇਰੇ ਆ ਜਾਂ ਕਾਤਲ ਆ, ਉਹਨਾਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਭੇਜਣਾ, ਖਤਮ ਕਰਨੇ, ਕ੍ਰਾਈਮ ਆਪਾਂ ਖਤਮ ਕਰਨੇ ਆ। ਜਿਹੜੇ ਕੋਈ ਹੈਰੋਇਨ, ਸਮੈਕ ਵੇਚਣ ਵਾਲੇ ਲੋਕ ਨੇ, ਉਹਨਾਂ ਤੇ ਸਖਤ ਕਾਰਵਾਈਆਂ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣਾ, ਤਾਂ ਜੋ ਸਾਡਾ ਜਿਹੜਾ ਸਮਾਜ ਆ, ਉਹ ਮੁੜ ਤੋਂ ਅੱਜ ਤੋਂ ਜਿਵੇਂ 50 ਸਾਲ ਪਹਿਲਾਂ, 40 ਸਾਲ ਪਹਿਲਾਂ ਛਿੰਝਾਂ, ਕਬੱਡੀਆਂ, ਘੋਲ ਮੇਲਿਆਂ ਵਾਲਾ ਪੰਜਾਬ ਹੁੰਦਾ ਸੀ, ਉਹ ਪੰਜਾਬ ਫਿਰ ਤੋਂ ਸਿਰਜਿਆ ਜਾਵੇ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਸੋਚ ਹੀ ਇਹੋ ਆ ਕਿ ਮੇਰਾ ਪੰਜਾਬ ਮੁੜ ਤੋਂ ਉਹ ਰੰਗਲਾ ਪੰਜਾਬ ਬਣੇ ਤੇ ਮੇਰੇ ਪੰਜਾਬ ਦੇ ਨੌਜਵਾਨ ਤਗੜੇ ਪਹਿਲਵਾਨ ਬਣਨ, ਤਗੜੇ ਐਥਲੀਟ ਬਣਨ, ਤਗੜੇ ਪਲੇਅਰ ਬਣਨ ਤੇ ਸਾਡੇ ਪੰਜਾਬ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਕਰਨ। ਤੇ ਸਾਡਾ ਸਿੱਕਾ ਜਿਵੇਂ ਵੀ ਅੱਗੇ ਗੇਮਾਂ ਦੇ ਵਿੱਚ ਇੱਕ ਨੰਬਰ ਤੇ ਆ।
ਕਬੱਡੀ ਆ, ਉਹਦੇ 'ਚ ਪੰਜਾਬ ਇੱਕ ਨੰਬਰ ਤੇ ਆ। ਹਾਕੀ ਆ, ਉਹਦੇ 'ਚ ਇੰਡੀਆ ਟੀਮ ਦੇ ਵਿੱਚ ਸਭ ਤੋਂ ਵੱਧ ਖਿਡਾਰੀ ਸਾਡੇ ਪੰਜਾਬ ਦੇ ਆ। ਕੋਈ ਵੀ ਗੇਮ ਆ, ਭਾਵੇਂ ਕ੍ਰਿਕਟ ਆ, ਉਹਦੇ ਵਿੱਚ ਵੀ ਸਿੱਕਾ ਜਿਹੜਾ ਪੰਜਾਬੀਆਂ ਦਾ ਹੀ ਆ। ਪੰਜਾਬੀ ਤਗੜੇ ਆ, ਦਲੇਰ ਆ, ਸੂਰਬੀਰ ਆ, ਯੋਧੇ ਆ। ਤੇ ਜਿਹੜਾ ਇਹ ਜ਼ਹਿਰ ਆ ਹੈਰੋਇਨ ਸਮੈਕ ਵਰਗਾ, ਇਹ ਖਤਮ ਹੋਵੇ ਤੇ ਸਾਡੇ ਪੰਜਾਬੀ ਸਾਰੀਆਂ ਟੀਮਾਂ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਹੋਣ, ਜਿਹੜੀਆਂ ਇੰਡੀਆ ਵੱਲੋਂ ਪੂਰੀ ਦੁਨੀਆ ਨੂੰ ਜਿੱਤ ਕੇ ਆਉਣ ਤੇ ਇੰਡੀਆ ਦਾ ਨਾਮ। ਧੰਨਵਾਦ।
ਹਾਂਜੀ ਐਮਐਲਏ ਸਾਹਿਬ, ਅੱਜ ਪਵਿੱਤਰ ਦੁਸਹਿਰਾ ਮਨਾਇਆ ਜਾ ਰਿਹਾ, ਤੁਸੀਂ ਇਸ ਦਿਹਾੜੇ ਤੇ ਆਏ ਜੇ, ਕੀ ਕਹਿਣਾ ਚਾਹੋਗੇ?
ਜੀ, ਅੱਜ ਬੜਾ ਪਵਿੱਤਰ ਦਿਹਾੜਾ ਹੈ, ਜਿਹੜਾ ਦੁਸ਼ਹਿਰਾ ਰਲ ਮਿਲ ਕੇ ਖੇਮਕਰਨ ਨਿਵਾਸੀ ਮਨਾ ਰਹੇ ਆ। ਹੁਣੇ ਰਾਵਣ ਨੂੰ ਅਗਨ ਭੇਟ ਕੀਤਾ ਤੇ ਅੱਜ ਮੈਂ ਸਾਰੇ ਹੀ ਖੇਮਕਰਨ ਜਿਹੜਾ ਸ਼ਹਿਰ ਨਿਵਾਸੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ, ਕਿਉਂਕਿ ਜਿਹੜਾ ਇਹ ਦਿਨ ਹੈ, ਇਹ ਸਾਰੇ ਹੀ ਖੇਮਕਰਨ ਸ਼ਹਿਰ ਲਾਗੇ ਪਿੰਡਾਂ ਦੇ ਭੈਣ ਭਰਾ ਰਲ ਮਿਲ ਕੇ ਮਨਾਉਂਦੇ ਆ। ਮੈਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ। ਅੱਜ ਦੇ ਦਿਨ ਬਦੀ ਤੇ ਜਿਹੜੀ ਨੇਕੀ ਦੀ ਜਿੱਤ ਹੋਈ ਸੀ ਅਤੇ ਜਦੋਂ ਵੀ ਕਿਤੇ ਸੰਸਾਰ ਦੇ ਵਿੱਚ ਜਦੋਂ ਵੀ ਕਿਤੇ ਅੱਤਿਆਚਾਰ ਹੋਇਆ, ਉਦੋਂ ਰਾਮ ਜੀ ਵਰਗੇ ਅਵਤਾਰਾਂ ਨੇ, ਲక్ష్ਮਣ ਜੀ ਵਰਗਿਆਂ ਨੇ ਜਨਮ ਲਿਆ ਤੇ ਉਹਨਾਂ ਨੇ ਲੋਕਾਂ ਦਾ ਭਲਾ ਕੀਤਾ। ਸਾਨੂੰ ਜਿਹੜੇ ਇਹ ਤਿਉਹਾਰ ਹੈ, ਦਿਨ ਆ, ਇਸੇ ਤਰ੍ਹਾਂ ਹੀ ਰਲ ਮਿਲ ਕੇ ਜਿਹੜੇ ਮਨਾਉਣੇ ਚਾਹੀਦੇ।